ਡੀਜੀਪੀ ਪੰਜਾਬ ਸ੍ਰੀ ਗੌਰਵ ਜਾਦਵ ਜੀ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ ਹੇਠ ਐਸਐਸਪੀ ਫਾਜ਼ਿਲਕਾ ਅਸदार ਵਰਿੰਦਰ ਸਿੰਘ ਬਰਾੜ ਜੀ ਦੇ ਜੋਗ ਰਹਿਨਮਾਈ ਹੇਠ ਸਾਡੇ ਸਾਈਬਰ ਪੁਲਿਸ ਸਟੇਸ਼ਨ ਵੱਲੋਂ ਇੱਕ ਮਕਦਮਾ ਨੰਬਰ 3 ਮਿਤੀ 18/9/24 ਅਧੀਨ ਧਾਰਾ 316 318 ਕਾਠ 2 ਬੀਐਨਐਸ ਥਾਣਾ ਸਾਈਬਰ ਕ੍ਰਾਈਮ ਫਾਜ਼ਲਕਾ ਬਰ ਬਿਆਨ ਸੁਸ਼ਾਂਤ ਨਾਗਪਾਲ ਵਾਸੀ ਅਬੋਰ ਦਰਜ ਰਜਿਸਟਰ ਕੀਤਾ ਗਿਆ ਸੀਗਾ ਜਿਹਦੇ ਵਿੱਚ ਸਾਡੀ ਸਾਈਬਰ ਕ੍ਰਾਈਮ ਦੀ ਟੀਮ ਨੇ ਵੱਖ-ਵੱਖ ਏਂਗਲਾਂ ਤੇ ਕੰਮ ਕਰਦੇ ਹੋਏ ਟੈਕਨੀਕਲ ਸਪੋਰਟ ਅਤੇ ਸਾਈਬਰ ਸਪੋਰਟ ਦੇ ਨਾਲ ਇਹਦੇ ਵਿੱਚ ਜਿਹੜੇ ਐ ਪਹਿਲਾ ਦੋ ਦੋਸ਼ੀ ਨਾਇਕ ਰਾਹੁਲ ਤੇ ਰਵਲੰਕਤ ਨੂੰ ਗੁਜਰਾਤ ਤੋਂ ਗ੍ਰਿਫਤਾਰ ਕੀਤਾ ਸੀਗਾ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ ਕਰੀਬ ਸਾਡੇ 15 ਲੱਖ ਰੁਪਏ ਦੀ ਰਿਕਵਰੀ ਕਰਾ ਕੇ ਮਦਈ ਦੇ ਹਵਾਲੇ ਕੀਤੀ ਸੀ ਔਰ 5.5 ਲੱਖ ਰੁਪਿਆ ਮਾਨਜੋਗ ਕੋਰਟ ਵਿੱਚ ਐਪਲੀਕੇਸ਼ਨ ਦੇ ਕੇ ਸੀਜ਼ ਕਰਾਇਆ ਸੀਗਾ ਔਰ ਖਾਤਾ ਫ੍ਰੀਜ਼ ਕਰਾ ਲਿਆ ਸੀਗਾ ਇਸ ਤੋਂ ਅੱਗੇ ਟੈਕਨੀਕਲ ਐਵੀਡੈਂਸ ਦੇ ਆਧਾਰ ਤੇ ਪੁਲਿਸ ਨੇ ਸਾਡੇ ਇੰਸਪੈਕਟਰ ਮਨਜੀਤ ਸਿੰਘ ਐਸ ਐਚ ਓ ਸਾਈਬਰ ਥਾਣਾ ਫਾਜ਼ਿਲਕਾ ਨੇ ਸਲੇਸ਼ ਕੁਮਾਰ ਪੁੱਤਰ ਛੇਂਦੀ ਲਾਲ ਤੇ ਇਸ ਦੇ ਭਾਈ ਰਕੇਸ਼ ਕੁਮਾਰ ਦੋਨੋ ਵਾਸੀ ਬਾਨਪੁਰਾ ਕਲੋਨੀ थाना ਸੰਪੂਰਨानगर ਜ਼ਿਲ੍ਹਾ ਖੇੜੀ ਉੱਤਰ ਪ੍ਰਦੇਸ਼ ਨੂੰ ਮਿਤੀ 13 12 24 ਨੂੰ ਹਸਬ ਜਾਬਤਾ ਅਨੁਸਾਰ ਮੁਕੱਦਮਾ ਵਿੱਚ ਗ੍ਰਿਫਤਾਰ ਕੀਤਾ ਗ੍ਰਿਫਤਾਰ ਕਰਕੇ ਉੱਥੋਂ ਦੀ ਲੋਕਲ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ 4 ਦਿਨ ਦਾ ਟ੍ਰਾਂਨਜ਼ਿਟਰ ਰਿਮਾਂਡ ਹਾਸਲ ਕਰਕੇ ਮਾਨਜੋਗ ਫਾਜ਼ਿਲਕਾ ਦੀ ਇਲਾਕਾ ਮੈਜਿਸਟ੍ਰੇਟ ਦੀ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ ਔਰ ਸਾਡੀ ਸਾਈਬਰ ਸੈੱਲ ਦੀ ਟੀਮ ਨੇ ਵਧੀਆ ਕੰਮ ਕਰਕੇ ਇੰਟਰਨੈਸ਼ਨਲ ਪੱਤਰ ਦਾ ਜਿਹੜਾ ਇਹ ਇੱਕ ਰੈਕਟ ਜਿਹੜਾ ਲੋਕਾਂ ਨਾਲ ਟਰੇਡ ਦੇ ਨਾਂ ਤੇ ਠੱਗੀਆਂ ਮਾਰਦਾ ਸੀ ਉਹਨੂੰ ਬ੍ਰਸ਼ਟ ਕੀਤਾ ਔਰ ਸਾਨੂੰ ਆਸ ਹੈ ਕਿ ਇਹਦੇ ਵਿੱਚ ਹੋਰ ਵੀ ਅੱਗੇ بڑے ਵੱਡੇ ਮਕਰਮਾ ਫਸਣ ਫਸਣਗੇ ਇਸ ਜਿਹੜਾ ਟਰੇਡ ਸੀਗਾ ਇਹਦੇ ਵਿੱਚ ਇਸ ਗੈਂਗ ਦੇ ਵਿੱਚ ਗੁਜਰਾਤ, ਜੁਪੀ, ਦਿੱਲੀ ਔਰ ਹੋਰ ਸਟੇਟਾਂ ਦੇ ਜਿਹੜੇ ਵੀ ਤਾਰ ਜੁੜੇ ਆ ਜਿਹਦੇ ਬਾਰੇ ਟੈਕਨੀਕਲ ਤੌਰ ਤੇ ਸਾਡੀ ਟੀਮ ਜਿਹੜੀ ਆ ਤਫ਼ਤੀਸ਼ ਕਰ ਰਹੀ ਆ ਤਫ਼ਤੀਸ਼ ਤੋਂ ਸਾਨੂੰ ਆਸ ਆ ਕਿ ਬਹੁਤ ਵਧੀਆ ਨਤੀਜੇ ਆਉਣਗੇ ਔਰ ਕਾਫੀ ਵਧੀਆ ਨਤੀਜੇ ਪ੍ਰਾਪਤ ਹੋਣਗੇ ਧੰਨਵਾਦ